ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਦਮਦਮਾ ਸਾਹਿਬ, ਚਰਨ ਛੋਹ ਪ੍ਰਾਪਤ ਧਰਤੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਚਲੋ ਕਰੀਏ ਦਰਸ਼ਨ ਫਿਰ।
ਗੁਰੂ ਪਿਆਰਿਓ, ਮੀਰੀ ਪੀਰੀ ਦੇ ਮਾਲਕ ਪਾਤਸ਼ਾਹੀ ਛੇਵੀਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਸ ਅਸਥਾਨ ਨੂੰ ਚਰਨ ਛੋਹ ਪ੍ਰਾਪਤ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ 25 ਫੱਗਣ 1688 ਬਿਕਰਮੀ, ਜਾਣੀ ਕਿ 1631 ਈਸਵੀ ਨੂੰ ਨਗਰ ਘੁਡਾਣੀ ਕਲਾਂ ਵਿੱਚ ਆਣ ਪਧਾਰੇ ਅਤੇ ਨਗਰ ਦੇ ਇੱਕ ਪਾਸੇ ਕੁਝ ਉੱਚੀ ਨੀਵੀਂ ਥਾਂ ਦੇਖ ਕੇ ਦਰਖਤ ਦੇ ਹੇਠਾਂ ਕਮਰ ਕੱਸੇ ਨੂੰ ਖੋਲ੍ਹਿਆ ਅਤੇ ਵਿਸ਼ਰਾਮ ਕੀਤਾ। ਇਸ ਅਸਥਾਨ ਤੇ ਰਹਿਣ ਵਾਲਾ ਇੱਕ ਸਾਧੂ ਤਪਸਵੀ, ਜਿਸ ਨੇ ਸਤਿਗੁਰੂ ਜੀ ਨੂੰ ਜਲ ਅਰਪਣ ਕੀਤਾ। ਸਤਿਗੁਰੂ ਜੀ ਸਾਧੂ ਦੇ ਨਾਲ ਪਰਮਾਰਥਕ ਬਚਨ ਬਿਲਾਸ ਕਰਦੇ ਹੋਏ ਉੱਥੇ ਰਹੇ ਅਤੇ ਸਤਿਗੁਰੂ ਜੀ ਨੇ ਆਪਣੀ ਖੁਸ਼ੀ ਦੇ ਕਰਕੇ ਉਸ ਸਾਧੂ ਨੂੰ 84 ਦੇ ਗੇੜ ਚੋਂ ਮੁਕਤ ਕਰਕੇ ਵਰਦਾਨ ਦਿੱਤਾ। ਹਰ ਆਉਣ ਵਾਲਾ ਸ਼ਰਧਾਲੂ ਪਹਿਲਾਂ ਤੇਰੇ ਦਰ ਤੇ ਝੁਕੇਗਾ ਅਤੇ ਫਿਰ ਮੇਰੇ ਦਰਬਾਰ ਵਿੱਚ ਆਵੇਗਾ। ਸੋ ਜੋ ਪ੍ਰਾਣੀ ਤੇਰੇ ਦਰ ਤੇ ਝੁਕੇਗਾ, ਉਸ ਉੱਤੇ ਸਾਡੀ ਵੀ ਅਪਾਰ ਬਖਸ਼ਿਸ਼ ਰਹੇਗੀ ਅਤੇ ਹਰ ਮਨੋਕਾਮਨਾ ਪੂਰੀ ਹੋਵੇਗੀ। ਬਾਬੇ ਸੂਰਤੀਏ ਦੇ ਨਾਲ ਜਦੋਂ ਇਸ ਨਗਰ ਦੀ ਸੰਗਤ ਨੇ ਸਤਿਗੁਰੂ ਜੀ ਦੇ ਦਰਸ਼ਨ ਕੀਤੇ ਅਤੇ ਨਗਰ ਵਿੱਚ ਰਹਿ ਕੇ ਸੰਗਤਾਂ ਨੂੰ ਤਾਰਨ ਦੀ ਬੇਨਤੀ ਕੀਤੀ। ਇਹ ਆਪ ਜੀ ਦਰਸ਼ਨ ਕਰ ਰਹੇ ਹੋ ਜੀ ਸੱਚਖੰਡ ਦਰਬਾਰ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਪਿੰਡ ਘੁਡਾਣੀ ਕਲਾਂ। ਬੋਲੋ ਜੀ ਵਾਹਿਗੁਰੂ। ਤੇ ਇਹ ਜਗ੍ਹਾ ਉਸ ਸਾਧੂ ਤਪਸਵੀ ਦੀ ਹੈ ਜਿਸ ਨੇ ਸਤਿਗੁਰੂ ਜੀ ਨੂੰ ਜਲ ਅਰਪਣ ਕੀਤਾ ਸੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਸਾਧੂ ਨੂੰ 84 ਦੇ ਗੇੜ ਤੋਂ ਮੁਕਤ ਕਰਕੇ ਵਰਦਾਨ ਦਿੱਤਾ ਸੀ ਕਿ ਹਰ ਆਉਣ ਵਾਲਾ ਸ਼ਰਧਾਲੂ ਪਹਿਲਾਂ ਤੇਰੇ ਦਰ ਤੇ ਝੁਕੇਗਾ ਤੇ ਫਿਰ ਮੇਰੇ ਦਰ ਤੇ ਆਵੇਗਾ ਅਤੇ ਉਸ ਦੀਆਂ ਹਰ ਮਨੋਕਾਮਨਾ ਪੂਰੀਆਂ ਹੋਣਗੀਆਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰੋ ਜੀ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ ਜੀ।